ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਆਪਾਂ ਤੁਹਾਨੂੰ ਇੱਕ ਹੋਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ।
ਇਹ ਗੁਰਦੁਆਰਾ ਸਾਹਿਬ ਵੀ ਅੰਮ੍ਰਿਤਸਰ ਦੇ ਵਿੱਚ ਹੀ ਆ। ਇਸ ਦਾ ਨਾਮ ਹੈਗਾ ਖੂਹ ਭਾਈ ਮੰਝ ਜੀ। ਇਹ ਸਥਾਨ ਨੂੰ ਗੁਰੂ ਅਰਜਨ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਹੈ। ਇੱਥੇ ਭਾਈ ਮੰਝ ਜੀ ਲੱਕੜਾਂ ਦੀ ਸੇਵਾ ਕਰਿਆ ਕਰਦੇ ਸਨ। ਭਾਈ ਮੰਝ ਜੀ ਪਹਿਲਾਂ ਸਰਵਰ ਸਖੀ ਦੇ ਚੇਲੇ ਹੋਇਆ ਕਰਦੇ ਸੀ। ਇਹਨਾਂ ਦੇ ਗ੍ਰਹਿ ਦੋ ਪੀਰਖਾਨੇ ਸਨ। ਇਹਨਾਂ ਦਾ ਪਹਿਲਾ ਨਾਮ ਭਾਈ ਤੀਰਥਾ ਸੀ। ਇਹ ਪਿੰਡ ਦੇ ਚੌਧਰੀ ਸਨ। ਇਹ ਹਰ ਸਾਲ ਪੀਰ ਨਿਗਾਹੇ ਦੀ ਯਾਤਰਾ 'ਤੇ ਸੰਗਤਾਂ ਨੂੰ ਲੈ ਕੇ ਜਾਇਆ ਕਰਦੇ ਸਨ। ਇੱਕ ਵਾਰੀ ਜਦੋਂ ਇਹ ਉੱਥੋਂ ਆਉਣ ਲੱਗੇ ਤਾਂ ਇਹ ਅੰਮ੍ਰਿਤਸਰ ਵਿੱਚ ਦੀ ਆਏ, ਤਾਂ ਇਹਨਾਂ ਦੇ ਮਨ 'ਚ ਵਿਚਾਰ ਆਇਆ ਕਿ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਕੇ ਜਾਣੇ ਨੇ। ਜਦੋਂ ਇਹਨਾਂ ਨੇ ਦਰਬਾਰ ਸਾਹਿਬ ਰਹੇ, ਦੋ ਤਿੰਨ ਦਿਨ ਸੇਵਾ ਕੀਤੀ, ਤਾਂ ਇਹਨਾਂ ਨੂੰ ਬਹੁਤ ਹੀ ਸਕੂਨ ਅਤੇ ਸ਼ਾਂਤੀ ਮਿਲੀ। ਤਾਂ ਫਿਰ ਇਹਨਾਂ ਨੇ ਉਸ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਅੱਗੇ ਬੇਨਤੀ ਕੀਤੀ ਕਿ ਮੈਨੂੰ ਸਿੱਖੀ ਦੀ ਬਖਸ਼ਿਸ਼ ਕਰੋ। ਤਾਂ ਗੁਰੂ ਜੀ ਨੇ ਕਿਹਾ, ਦੋ ਘਰਾਂ ਵਿੱਚ ਸਿੱਖੀ ਨਹੀਂ ਟਿਕਦੀ। ਤਾਂ ਫਿਰ ਇਹਨਾਂ ਨੇ ਘਰ ਜਾ ਕੇ ਪਹਿਲਾਂ ਆਪਦੇ ਪਿੰਡ ਪੀਰਖਾਨੇ ਢਾਹ ਦਿੱਤੇ, ਫਿਰ ਅੰਮ੍ਰਿਤਸਰ ਆ ਗਏ ਗੁਰੂ ਜੀ ਪਾਸ ਅਤੇ ਫਿਰ ਗੁਰੂ ਜੀ ਦੇ ਬਚਨਾਂ ਅਨੁਸਾਰ ਅੱਗੇ ਇਹਨਾਂ ਨੇ ਸੰਗਤਾਂ ਦੀ ਸੇਵਾ ਕੀਤੀ ਅਤੇ ਲੱਕੜਾਂ ਦੀ ਸੇਵਾ ਸ਼ੁਰੂ ਕੀਤੀ। ਜਿਵੇਂ ਗੁਰੂ ਜੀ ਦੇ ਬਚਨ ਹੋਏ ਸਨ ਵੀ ਸੇਵਾ ਪੂਰੀ ਭਾਵਨਾ ਨਾਲ ਨਿਭਾਉਣੀ ਆ। ਇੱਕ ਦਿਨ ਗੁਰੂ ਅਰਜਨ ਦੇਵ ਜੀ ਬੈਠੇ ਸਨ ਤਾਂ ਉਹਨਾਂ ਨੇ ਦੇਖਿਆ ਕਿ ਭਾਈ ਮੰਝ ਜੀ ਨਹੀਂ ਆਏ ਹਨ। ਤਾਂ ਉਹਨਾਂ ਨੇ ਅੰਤਰ ਧਿਆਨ ਹੋ ਕੇ ਝਾਤੀ ਮਾਰੀ ਅਤੇ ਭਾਈ ਬੁੱਢਾ ਜੀ ਨੂੰ ਅਤੇ ਹੋਰ ਸਿੰਘਾਂ ਨੂੰ ਨਾਲ ਲੈ ਕੇ ਰੱਸਾ ਲਿਆਉਣ ਲਈ ਕਿਹਾ, ਅਤੇ ਜਦੋਂ ਉਹ ਉੱਥੇ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਭਾਈ ਮੰਝ ਜੀ ਖੂਹ ਦੇ ਵਿੱਚ ਗਿਰ ਗਏ ਸਨ ਹਨੇਰੀ ਆਉਣ ਦੇ ਕਾਰਨ। ਜਦੋਂ ਉਹਨਾਂ ਨੇ ਭਾਈ ਮੰਝ ਜੀ ਨੂੰ ਕਿਹਾ ਕਿ ਤੁਸੀਂ ਬਾਹਰ ਆ ਜਾਓ, ਲੱਕੜਾਂ ਸੁੱਟ ਦਿਓ, ਤਾਂ ਉਹਨਾਂ ਨੇ ਕਿਹਾ, ਪਹਿਲਾਂ ਲੱਕੜਾਂ ਕੱਢੋ, ਮੈਂ ਬਾਅਦ ਵਿੱਚ ਬਾਹਰ ਆਵਾਂਗਾ, ਕਿਉਂਕਿ ਲੰਗਰਾਂ ਲਈ ਲੱਕੜਾਂ ਦੀ ਸੇਵਾ ਪਹਿਲਾਂ ਜ਼ਰੂਰੀ ਆ। ਤਾਂ ਗੁਰੂ ਜੀ ਨੇ ਉਹਨਾਂ ਨੂੰ ਬਾਹਰ ਕੱਢ ਕੇ ਗਲ ਨਾਲ ਲਾਇਆ ਅਤੇ ਉਹਨਾਂ ਨੂੰ ਕਿਹਾ, ਤੇਰੀ ਸੇਵਾ ਪੂਰਨ ਹੋ ਗਈ ਆ, ਮੰਗ ਜੋ ਮੰਗਣਾ। ਤਾਂ ਉਸਨੇ ਸਿਰਫ ਸਿੱਖੀ ਹੀ ਮੰਗੀ ਸੀ। ਇਹ ਸਨ ਭਾਈ ਮੰਝ ਜੀ। ਭਾਈ ਮੰਝ ਜੀ ਗੁਰੂ ਜੀ ਦੇ ਬਹੁਤ ਹੀ ਪਿਆਰੇ ਸਿੱਖ ਰਹੇ ਹਨ ਅਤੇ ਇਹਨਾਂ ਦੀ ਇਹ ਸੇਵਾ ਸੀ।